ਉਦੀ ਸਤਵੀਂ ਪੋ ਦੀ ਸੱਚ ਗੱਲਾਂ ਸ਼ਨੀਵਾਰ ਦੇ ਦਿਨ ਸਿ ਆਏ ਚੋਜੀ ਸਰਦਾ ਵਾਲਿਆਂ ਦੀ ਪੂਰੀ ਕਰਨ ਸਰਦਾ ਰੂਪ ਬਾਲ ਦਾ ਧਾਰ ਕੇ ਆਏ ਚੋਜੀ ਭੀਖਮ ਸ਼ਾਹਣ ਆਖੇ ਆਬਾਦ ਤੇਰੇ ਸੱਚੇ ਫਕੂਰਾਂ ਦੇ ਛੰਕੇ ਹਰੇ ਕਿਹੜਾ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸੰਪਾਤਾ ਸ਼ਾਦੀ ਰਿਸ ਕਰੇ ਕਿਹੜਾ ਸਤਵੀਂ ਪੋਦੀ ਸੱਚ ਗੱਲਾਂ ਸ਼ਨੀਵਾਰ ਦੇ ਦਿਨ ਸਿਆਏ ਚੋਜੀ ਸਰਦਾ ਵਾਲਿਆਂ ਦੀ ਪੂਰੀ ਕਰਨ ਸਰਦਾ ਰੂਪ ਬਾਲ ਦਾ ਧਾਰ ਕੇ ਆਏ ਚੋਜੀ ਠੀਖ ਮਸ਼ਾਹਾਨ ਆਖੇ ਆਵਾਜ਼ ਤੇਰੇ ਸੱਚੇ ਫਕਰਾਂ ਦੇ ਛੰਕੇ ਹਰੇ ਕਿਹੜਾ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸਮ ਪਾਤਸ਼ਾਹੀ ਰੀਸ ਕਰੇ ਕਿਹੜਾ ਕਾਲੀ ਉਮਰੇ ਤਾਰਿਆ ਸੇਠ ਜਗਤਾ ਸ਼ਿਵ ਦੱਤ ਦੇ ਪਰਮਨਵਾਰ ਦਿੱਤੇ ਰਾਣੀ ਮੈਣੀ ਨੇ ਜਦੋਂ ਅਰਦਾਸ ਕੀਤੀ ਉਧਰ ਗੁਰਾਂ ਨੇ ਮੋੜ ਮੋਹਾਰ ਦਿੱਤੇ ਸਤਿ ਮਾਤਾ ਜੀ ਉਸ ਤੋਂ ਮੰਗਦੇ ਕੀ ਹਰ ਦਮ ਤੋਂ ਸਾਦੇ ਵਸਦਾ ਘਰੇ ਜਿਹੜਾ ਪਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸਮ ਪਾਤਸ਼ਾਹੀ ਦੀ ਰੀਸ ਕਰੇ ਕਿਹੜਾ ਬੱਚੇ ਘੜੇ ਗ ਲੈ ਲਿਆਂ ਨਾ ਤੋੜੇ ਵਿੰਨੇ ਗਾਗਰਾ ਤੀਰ ਕਮਾਨ ਲੈ ਕੇ ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ ਦੱਸੇ ਜੰਗ ਦੇ ਢੰਗ ਜਵਾਨ ਬਣ ਕੇ ਬਲ ਲਲ ਦਾ ਦੱਸਦੇ ਹਾਨੀਆਂ ਨੂੰ ਹਾਨੀਆਂ ਨੂੰ ਹਾਨੀਆਂ ਨੂੰ ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸੰਪਾਤ ਸ਼ਾਦੀ ਰਿਸ ਕਰੇ ਕਿਹੜਾ ਮੁਕਮ ਪੁੱਜਿਆ ਪਿਤਾ ਦਾ ਆਨੰਦ ਪੁਰੀਓ ਬੇਟਾ ਸਣੀ ਪਰਵਾਰ ਦੇ ਚੱਲ ਆਉਣਾ ਇੱਥੇ ਜਮਾਨੇ ਲਾਲ ਜੀ ਕਾਮਾ ਤੇਰੇ ਛੇਤੀ ਪੁਰੀ ਆਨੰਦ ਦੇ ਵੱਲ ਆਉਣਾ ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ ਪਾਉਣ ਆਏ ਪਾਉਣ ਆਏ ਨੱਥ ਜਬਰ ਦੇ ਦੈਂਤ ਨੂੰ ਪਾਉਣ ਆਏ ਪਰ ਕਾਮਾਰ ਦਾ ਤੇ ਲਗਰਾ ਚਰੇ ਜਿਹੜਾ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸਮ ਪਾਤਸ਼ਾਹੀ ਰੀਸ ਕਰੇ ਕਿਹੜਾ ਪਤਨੀ ਸਹਿਬ ਤੋਂ ਪੂਰੀ ਆਨੰਦ ਪੁੱਜੇ ਆਉਂਦੇ ਸੈਂਕੜੇ ਜੀਵਾਂ ਨੂੰ ਤਾਰ ਆਏ ਰਸਤੇ ਵਾਲੇ ਆਉਂਦੇ ਦੀਵਲ ਤੱਕਣ ਦਾਤੇ ਸਭ ਦੇ ਭਰਮ ਨਵਾਰ ਆਏ ਨਦੀ ਪਾਪ ਦੀ ਜੋ ਠਾਠਾ ਮਾਰਦੀ ਏ ਉਹਨੂੰ ਬਿਨਾ ਗੋਬਿੰਦ ਦੇ ਤਰੇ ਟੇੜਾ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸਮ ਪਾਤਸ਼ਾਹੀ ਰਿਸ ਕਰੇ ਕਿਹੜਾ पंडता न जॾो आ ਅੱਖਿਆ ਪੰਡਤਾਂ ਨੇ ਨੌਵੇਂ ਗਰੂਜ ਜੀ ਆਪ ਬਚਾਓ ਸਾਨੂੰ ਸਾਡੀ ਜ਼ਿੰਦਗੀ ਸਹਿਮ ਕੇ ਮੋਕ ਰਹੀ ਐ ਅਸੀਂ ਸ਼ਰਨੇ ਆਏ ਦਲ ਲਾਓ ਸਾਨੂੰ ਸਾਥੋਂ ਖੁੱਸ ਦੀ ਜਾਪ ਦੀ ਅਣਖ ਸਾਡੀ ਬਹੁਤ ਆਸਾਂ ਦੀ ਨੂੰ ਦੱਸੋ ਵਰੇ ਕਿਹੜਾ ਭਾਵੇਂ ਸੈਂਕੜੇ ਧੂਣਿਆ ਤਾਈ ਫਿਰਦੇ ਦਸਮ ਪਤ ਸਾਧੀ ਰਿਸ ਕਰੇ ਕਿਹੜਾ ਦਸਵੇਂ ਪਤ ਸਾ ਆਖਿਆ ਪਿਤਾ ਜੀ ਨੂੰ ਮੰਨੋ ਬੇਨਤੀ ਪਿਤਾ ਜੀ ਜਾਓ ਦਿੱਲੀ ਛੇਰਾ ਕੋਲੋਂ ਬਚਾ ਲਓ ਛੇਲਿਆਂ ਨੂੰ ਸੀਸ ਆਪਣਾ ਪਿਤਾ ਜੀ ਲਾਓ ਦਿੱਲੀ ਜਿਸਤੇ ਪਿਤਾ ਜੀ ਮੌਤ ਦਾ ਨਾਮ ਲਿਖਿਆ ਉਸ ਫਾਰਮ ਨੂੰ ਹੋਰ ਕੋਈ ਭਰੇ ਕਿਹੜਾ ਪਾਵੇਂ ਸਾ ਕੁੜੇ ਤੂਣੀਆਂ ਤਾਈ ਫਿਰਦੇ ਤਾਈ ਫਿਰਦੇ ਤਾਈ ਫਿਰਦੇ ਦਸਮ ਪਾਤਸ਼ਾਹੀ ਓਰੀਸ ਕਰੇ ਕਿਹੜਾ ਨੌ ਸਾਲ ਦੀ ਉਮਰ ਗੋਬਿੰਦ ਤੇ ਗੋਬਿੰਦ ਦਾਤੇ ਗੋਬਿੰਦ ਦਾਤੇ 9 ਸਾਲ ਦੀ ਉਮਰ ਗੋਬਿੰਦ ਦਾਤੇ ਲੋਕਾਂ ਵਾਸਤੇ ਪਿਤਾ ਨੂੰ ਤੋੜ ਦੇਣਾ ਅਸੀਂ ਹਿੰਦੂ ਦੀ ਜੋਤ ਜਗਾ ਦੇਾਂਗੇ ਜਿੰਦ ਬਿਨਾ ਕੀ ਹਿੰਦੂ ਨੂੰ ਹੋਰ ਦੇਣਾ ਔ ਜੋਗੀ ਔਲੀਆ ਹੋਰ ਨਾ ਕੋਈ ਐਸਾ ਕੋਈ ਐਸਾ ਕੋਈ ਐਸਾ ਜੋਗੀ ਓਲਿਆ ਹੋਰ ਨਾ ਕੋਈ ਐਸਾ ਲੋਕਾਂ ਵਾਂਹ ਹੱਥ ਤੇ ਹੱਸ ਕੇ ਮਰੇ ਜਿਹੜਾ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ ਦਸੰਪਾਤ ਛਾਦੀ ਰਿਸ ਕਰੇ ਕਿਹੜਾ ਦਸੰਪਾਤ ਛਾਦੀ ਰਿਸ ਕਰੇ ਕਿਹੜਾ ਦਸੰਪਾਤ ਛਾਦੀ ਰਿਸ करे कहिड़ा